ਸਤਿ ਸ਼੍ਰੀ ਅਕਾਲ। ਕੀ ਤੁਹਾਨੂੰ ਪਤਾ ਵੀ ਜੋ ਅੱਜ ਤੁਸੀਂ ਦੁਨੀਆ ਦੇਖ ਰਹੇ ਹੋ, like mobile phones, helicopters and million billion dollars ਦੀਆਂ ਕੰਪਨੀਆਂ, ਕਿਸੇ ਟਾਈਮ ਤੇ ਇਹ ਸਿਰਫ ਇੱਕ ਇਮੇਜਿਨੇਸ਼ਨ ਸੀ ਜੋ ਕਿ ਰੀਅਲਿਸਟਿਕ ਨਹੀਂ ਲੱਗਦੀ ਸੀ। ਇੱਕ ਟਾਈਮ ਤੇ ਲੋਕ ਕਹਿੰਦੇ ਸੀ ਵੀ ਬੰਦਾ ਕਦੀ ਹਵਾ 'ਚ ਨਹੀਂ ਉੱਡ ਸਕਦਾ ਤੇ ਇਲੈਕਟ੍ਰਿਕ ਬਲਬ ਇੱਕ ਤਰ੍ਹਾਂ ਦੀ ਇੰਪੋਸੀਬਲ ਜਿਹੀ ਗੱਲ ਲੱਗਦੀ ਸੀ, ਪਰ Napoleon Hill ਕਹਿੰਦਾ ਹੈ ਵੀ whatever the mind can conceive and believe, it can achieve। ਅੱਜ ਦਾ ਸਵਾਲ ਇਹ ਨਹੀਂ ਵੀ ਤੁਸੀਂ ਕਿੰਨਾ ਹਾਰਡ ਵਰਕ ਕਰਦੇ ਹੋ, ਅੱਜ ਦਾ ਸਵਾਲ ਇਹ ਹੈ ਤੁਸੀਂ ਆਪਣੀ ਇਮੇਜਿਨੇਸ਼ਨ ਨੂੰ ਕਿੰਨਾ ਪਾਵਰ ਦਿੰਦੇ ਹੋ। ਸੋ ਅੱਜ ਸਟਾਰਟ ਕਰਦੇ ਹਾਂ Napoleon Hill the book Think and Grow Rich the chapter five, imagination. Napoleon Hill ਕਹਿੰਦਾ ਹੈ ਵੀ ਇਮੇਜਿਨੇਸ਼ਨ ਕੋਈ ਫੈਂਟੇਸੀ ਨਹੀਂ, ਇਹ ਸਕਸੈਸ ਦੀ ਸਟਾਰਟਿੰਗ ਪੁਆਇੰਟ ਹੈ। ਪੈਸਾ, ਪਾਵਰ, ਸਟੇਟਸ, ਅਚੀਵਮੈਂਟ, ਇਹ ਸਭ ਪਹਿਲਾਂ ਦਿਮਾਗ ਵਿੱਚ ਪੈਦਾ ਹੁੰਦੇ ਨੇ, ਫਿਰ ਜਾ ਕੇ ਕਿਤੇ ਰੀਅਲ ਦੁਨੀਆ ਵਿੱਚ ਨਜ਼ਰ ਆਉਂਦੇ ਨੇ। ਜੇ ਦਿਮਾਗ ਵਿੱਚ ਕੁਝ ਵੀ ਨਹੀਂ ਤਾਂ ਲਾਈਫ ਵਿੱਚ ਕੁਝ ਵੀ ਨਹੀਂ। ਇਮੇਜਿਨੇਸ਼ਨ ਹੀ ਉਹ ਬ੍ਰਿਜ ਹੈ ਜੋ ਡਿਜ਼ਾਇਰ ਨੂੰ ਰਿਐਲਿਟੀ ਨਾਲ ਜੋੜ ਦਿੰਦੀ। ਸੋ ਗੱਲ ਕਰਦੇ ਹਾਂ ਇੱਕ ਰੀਅਲ ਲਾਈਫ ਐਗਜ਼ਾਮਪਲ ਦੀ, ਰਾਈਟ ਬ੍ਰਦਰਸ। ਇੱਕ ਵਕਤ ਸੀ ਜੋ ਦੁਨੀਆ ਕਹਿੰਦੀ ਸੀ ਵੀ ਇਨਸਾਨ ਕਦੀ ਉੱਡ ਨਹੀਂ ਸਕਦਾ, ਪਰ ਰਾਈਟ ਬ੍ਰਦਰਸ ਨੇ ਉਹ ਚੀਜ਼ ਇਮੇਜਿਨ ਕੀਤੀ ਜੋ ਦੁਨੀਆ ਨੂੰ ਪਾਗਲਪਨ ਲੱਗਦੀ ਸੀ ਵੀ ਇਹ ਕੀ ਸੋਚੀ ਜਾਂਦੇ ਆ। ਪਰ ਉਹਨਾਂ ਕੋਲ ਜ਼ਿਆਦਾ ਨਾ ਪੈਸੇ ਸੀ, ਨਾ ਹੀ ਕੋਈ ਐਡਵਾਂਸ ਟੈਕਨੋਲੋਜੀ ਸੀ। ਉਹਨਾਂ ਕੋਲ ਇੱਕ ਕਲੀਅਰ ਇਮੇਜਿਨੇਸ਼ਨ ਦੇ ਨਾਲ ਨਾਲ ਸਟਰੋਂਗ ਬਲੀਵ ਵੀ ਸੀ। ਤਾਂ ਉਹਨਾਂ ਨੇ ਪਹਿਲਾਂ ਦਿਮਾਗ ਵਿੱਚ ਫਲਾਈਟ ਦੇਖੀ, ਫਿਰ ਹੌਲੀ ਹੌਲੀ ਉਹ ਫਲਾਈਟ ਨੂੰ ਰਿਐਲਿਟੀ ਬਣਾਇਆ। ਅੱਜ ਐਰੋਪਲੇਨ ਕਾਮਨ ਹੈ, ਪਰ ਉਸ ਟਾਈਮ ਇਹ ਸਿਰਫ ਇੱਕ ਇਮੇਜਿਨੇਸ਼ਨ ਦਾ ਹਿੱਸਾ ਸੀ ਜੋ ਕਿ ਉਹਨਾਂ ਦੇ ਡਿਜ਼ਾਇਰ, ਇਮੇਜਿਨੇਸ਼ਨ ਨੇ ਮਿਲ ਕੇ ਉਸ ਨੂੰ ਇੱਕ ਰਿਐਲਿਟੀ ਦਾ ਰੂਪ ਦਿੱਤਾ। ਸੋ ਗੱਲ ਕਰਦੇ ਹਾਂ, what is imagination really? Imagination ਮਤਲਬ ਸਿਰਫ ਸੁਪਨਾ ਦੇਖਣਾ ਨਹੀਂ। ਇਮੇਜਿਨੇਸ਼ਨ ਦਾ ਮਤਲਬ ਹੈ ਵੀ ਫਿਊਚਰ ਨੂੰ ਪ੍ਰੈਜ਼ੈਂਟ ਵਿੱਚ ਫੀਲ ਕਰਨਾ। ਜਦੋਂ ਤੁਸੀਂ ਵਾਰ-ਵਾਰ ਆਪਣੀ ਜ਼ਿੰਦਗੀ ਦਾ ਇੱਕ ਫਿਊਚਰ ਸੀਨ ਆਪਣੇ ਮਾਈਂਡ ਵਿੱਚ ਰਿਪੀਟ ਕਰਦੇ ਹੋ ਤਾਂ ਤੁਹਾਡਾ ਸਬਕੌਂਸ਼ੀਅਸ ਮਾਈਂਡ ਉਹਨੂੰ ਸੱਚ ਮੰਨ ਲੈਂਦਾ। ਸਬਕੌਂਸ਼ੀਅਸ ਮਾਈਂਡ ਲੌਜਿਕ ਨਹੀਂ ਸਮਝਦਾ, ਪਰ ਉਹ ਇਮੇਜ ਤੇ ਇਮੋਸ਼ਨ ਨੂੰ ਸਮਝ ਸਕਦਾ। ਇਸ ਕਰਕੇ ਇਮੇਜਿਨੇਸ਼ਨ ਸਿਰਫ ਸੋਚ ਨਹੀਂ, ਇੱਕ ਮੈਂਟਲ ਪ੍ਰੋਗਰਾਮਿੰਗ। ਦੋ ਤਰ੍ਹਾਂ ਦੀ ਇਮੇਜਿਨੇਸ਼ਨ ਹੁੰਦੀ ਹੈ, Napoleon Hill ਦੱਸਦਾ। ਸਭ ਤੋਂ ਪਹਿਲੀ ਇਮੇਜਿਨੇਸ਼ਨ ਆ ਸਿੰਥੈਟਿਕ ਇਮੇਜਿਨੇਸ਼ਨ। ਇਹਦੇ ਵਿੱਚ ਕੀ ਹੁੰਦਾ ਹੈ ਵੀ ਪੁਰਾਣੇ ਆਈਡੀਆਜ਼ ਜਾਂ ਦੋ ਚੀਜ਼ਾਂ ਨੂੰ ਕੰਬਾਈਨ ਕਰਕੇ ਇੱਕ ਨਵਾਂ ਆਈਡੀਆ ਬਣਾਇਆ ਜਾਂਦਾ। Let's suppose phone ਦੇ ਨਾਲ ਕੈਮਰਾ ਕੰਬਾਈਨ ਕਰਤਾ ਤੇ ਸਮਾਰਟਫੋਨ ਬਣ ਗਿਆ। ਟੈਕਸੀ ਦੇ ਵਿੱਚ ਐਪ ਪਾਤੀ, ਊਬਰ ਬਣ ਗਈ। ਆਫਿਸ 'ਚ ਇੰਟਰਨੈਟ ਕਰਤਾ, ਰਿਮੋਟ ਵਰਕ ਬਣ ਗਿਆ, ਵੀ ਤੁਸੀਂ ਘਰੋਂ ਹੀ ਐਕਸੈਸ ਕਰ ਸਕਦੇ ਹੋ ਆਫਿਸ ਦੇ ਕੰਮ ਨੂੰ। ਇਹ ਇਮੇਜਿਨੇਸ਼ਨ ਯੂਜ਼ਫੁਲ ਹੈ, ਪਰ ਇਹ ਹਮੇਸ਼ਾ ਐਗਜ਼ਿਸਟਿੰਗ ਚੀਜ਼ਾਂ ਤੇ ਡਿਪੈਂਡ ਕਰਦੀ ਹੈ ਜੋ ਕਿ ਆਲਰੇਡੀ ਐਗਜ਼ਿਸਟ ਕਰਦੀ। ਤਾਂ ਦੂਸਰਾ ਹੈ ਕ੍ਰੀਏਟਿਵ ਇਮੇਜਿਨੇਸ਼ਨ। ਇਹ ਇਮੇਜਿਨੇਸ਼ਨ ਸਬਕੌਂਸ਼ੀਅਸ ਮਾਈਂਡ ਤੋਂ ਆਉਂਦੀ ਹੈ, ਇੱਕ ਫਰੈਸ਼ ਆਈਡੀਆ, ਇੱਕ ਨਵਾਂ ਬੀਜ ਜਿਹੜਾ ਤੁਸੀਂ ਬੀਜਦੇ ਹੋ ਤੇ ਆਫਟਰ that ਉਹਨੂੰ ਰਿਐਲਿਟੀ ਵਿੱਚ ਕਨਵਰਟ ਕਰਦੇ ਹੋ। ਇਹ ਸਿਰਫ ਉਹਨਾਂ ਕੋਲੋਂ ਐਕਟਿਵ ਹੁੰਦੀ ਹੈ ਜਿਨ੍ਹਾਂ ਕੋਲ ਸਟਰੋਂਗ ਡਿਜ਼ਾਇਰ ਤੇ ਫੇਥ ਹੁੰਦਾ। ਇੱਕ ਹੋਰ ਰੀਅਲ ਐਗਜ਼ਾਮਪਲ ਦੀ ਗੱਲ ਕਰਦੇ ਹੋਏ ਦੱਸਾਂ ਤੇ ਥਾਮਸ ਐਡੀਸਨ ਨੂੰ ਯਾਦ ਕਰੋ। ਲੋਕ ਕਹਿੰਦੇ ਵੀ ਇਲੈਕਟ੍ਰਿਕ ਬਲਬ ਇੱਕ ਇੰਪੋਸੀਬਲ ਗੱਲ ਹੈ, ਪਰ ਐਡੀਸਨ ਨੇ ਨਾ ਸਿਰਫ ਬਲਬ ਬਣਾਇਆ, ਪੂਰੀ ਦੁਨੀਆ ਨੂੰ ਰੋਸ਼ਨ ਕੀਤਾ। ਹਜ਼ਾਰਾਂ ਫੇਲਿਅਰਸ ਆਏ, ਪਰ ਇਮੇਜਿਨੇਸ਼ਨ ਵੀਕ ਨਹੀਂ ਹੋਈ। ਉਹ ਕਹਿੰਦਾ ਸੀ ਵੀ "I didn't fall, I found ten thousand ways that won't work", ਵੀ ਮੈਂ ਕਦੀ ਹਾਰਿਆ ਨਹੀਂ, ਮੈਂ ਦਸ ਹਜ਼ਾਰ ਤਰੀਕੇ ਲੱਭ ਲਏ ਜਿਹੜੇ ਕੰਮ ਨਹੀਂ ਕਰਦੇ। ਇਹ ਸੋਚ ਦਾ ਤਰੀਕਾ ਨੈਗੇਟਿਵ ਨੂੰ ਵੀ ਪੋਜ਼ਿਟਿਵ ਚ ਕਨਵਰਟ ਕਰਨਾ। ਬਲਬ ਪਹਿਲਾਂ ਉਸਦੇ ਦਿਮਾਗ ਵਿੱਚ ਰੋਸ਼ਨ ਹੋਇਆ, ਫਿਰ ਦੁਨੀਆ ਰੋਸ਼ਨ ਹੋਈ ਉਹਦੀ ਇਮੇਜਿਨੇਸ਼ਨ ਦੇ ਕਰਕੇ। ਇਹ ਹੈ ਕ੍ਰੀਏਟਿਵ ਇਮੈਜੀਨੇਸ਼ਨ ਦੀ ਇੱਕ ਰੀਅਲ ਪਾਵਰ ਤੇ ਜਿੰਦੀ ਜਾਗਦੀ ਉਦਾਹਰਣ। ਗੱਲ ਕਰਦੇ ਹਾਂ ਵੀ why most people never use imagination. ਜ਼ਿਆਦਾਤਰ ਲੋਕ ਇਮੈਜੀਨੇਸ਼ਨ ਯੂਜ਼ ਹੀ ਨਹੀਂ ਕਰਦੇ। ਉਹ ਆਪਣੀਆਂ ਪ੍ਰੈਜ਼ੈਂਟ ਦੀਆਂ ਪ੍ਰੋਬਲਮਾਂ ਤੇ ਹੀ ਫੋਕਸ ਕਰਦੇ ਰਹਿੰਦੇ ਨੇ, ਵੀ ਉਹ ਡਰਦੇ ਰਹਿੰਦੇ ਨੇ ਜੇ ਕਿਤੇ ਕੰਮ ਨਾ ਬਣਿਆ, ਜੇ ਕਿਤੇ ਮੈਂ ਫੇਲ ਹੋ ਗਿਆ। ਸੋ Napoleon Hill ਆਪਣੇ ਕਿਤਾਬ ਵਿੱਚ ਦੱਸਦਾ ਹੈ ਵੀ ਫੀਅਰ ਤੇ ਡਾਊਟ ਇਮੈਜੀਨੇਸ਼ਨ ਨੂੰ ਕਿਲ ਕਰਦੇ ਨੇ, ਇਸ ਦੇ ਸਭ ਤੋਂ ਵੱਡੇ ਦੁਸ਼ਮਣ ਨੇ। ਜਿਸ ਦਿਮਾਗ ਵਿੱਚ ਡਾਊਟ ਹੋਵੇ, ਉਹ ਦਿਮਾਗ ਕ੍ਰੀਏਟ ਨਹੀਂ ਕਰ ਸਕਦਾ ਕੁਝ ਵੀ ਨਵਾਂ, ਸਿਰਫ ਉਹ ਸਰਵਾਈਵ ਕਰ ਸਕਦਾ। ਇਸ ਕਰਕੇ ਜ਼ਿਆਦਾਤਰ ਲੋਕ ਐਵਰੇਜ ਲਾਈਫ ਐਕਸੈਪਟ ਕਰ ਲੈਂਦੇ ਨੇ ਰਿਸਕ ਲੈਣ ਤੋਂ ਡਰਦੇ ਹੋਏ। ਅੱਜ ਤੁਸੀਂ ਜੋ ਇਮੇਜਿਨ ਕਰ ਰਹੇ ਹੋ, ਉਹ ਤੁਸੀਂ ਕੱਲ੍ਹ ਬਣੋਗੇ। ਜੇ ਇਮੈਜੀਨੇਸ਼ਨ ਛੋਟੀ ਹੈ ਤਾਂ ਜ਼ਿੰਦਗੀ ਵੀ ਛੋਟੀ ਰਹੇਗੀ। ਜੇ ਇਮੈਜੀਨੇਸ਼ਨ ਬੋਲਡ ਹੈ ਤਾਂ ਤੁਹਾਡੀ ਡੈਸਟੀਨੀ ਵੀ ਬੋਲਡ ਬਣ ਜਾਂਦੀ। ਗੱਲ ਕਰਾਂਗੇ ਅਗਲੀ ਵੀਡੀਓ 'ਚ ਨੈਕਸਟ ਚੈਪਟਰ ਬਾਰੇ, ਜਿਹਦਾ ਨਾਮ ਹੈ ਆਰਗੇਨਾਈਜ਼ਡ ਵਾਕ, ਜਿੱਥੇ ਡ੍ਰੀਮ ਸਿਰਫ ਸੁਪਨੇ ਨਹੀਂ ਰਹਿੰਦੇ ਬਲਕਿ ਐਗਜ਼ੀਕਿਊਸ਼ਨ ਬਣ ਜਾਂਦੇ। ਜੇ ਵੀਡੀਓ ਤੁਹਾਨੂੰ ਪਸੰਦ ਆਈ, Like ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਜਿਨ੍ਹਾਂ ਨੂੰ ਤੁਸੀਂ ਇਸ ਜਰਨੀ ਤੇ ਨਾਲ ਲੈ ਕੇ ਜਾਣਾ ਚਾਹੁੰਦੇ ਹੋ। ਤਦ ਤੱਕ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ 'ਚ।